ਅ, ਮੈਂ ਡਾਕਟਰ ਹਰਪ੍ਰੀਤ ਸਿੰਘ ਹੁੰਦਲ, ਪ੍ਰਿੰਸੀਪਲ, ਸਿੱਖ ਨੈਸ਼ਨਲ ਕਾਲਜ ਕਾਦੀਆਂ, ਆਪਣੇ ਦੇਸ਼ ਵਾਸੀਆਂ ਨੂੰ, ਖਾਸ ਕਰਕੇ ਪੰਜਾਬ ਵਾਸੀਆਂ ਨੂੰ ਦੀਵਾਲੀ ਦੀਆਂ ਬਹੁਤ ਮੁਬਾਰਕਾਂ ਮੈਂ ਦਿੰਦਾ ਵਾਂ। ਦੀਵਾਲੀ ਸਾਡਾ ਇੱਕ ਵਿਰਾਸਤੀ ਧਾਰਮਿਕ ਤਿਉਹਾਰ ਆ, ਜਿਹਦੇ ਵਿੱਚ ਸ- ਸਾਡੀਆਂ ਖੁਸ਼ੀਆਂ ਖੇੜਿਆਂ ਦੀ ਜਿਹੜੀ ਭਾਵਨਾ ਵਾ, ਉਹ ਪ੍ਰਬਲ ਹੁੰਦੀ ਆ। ਤੋ ਦੀਵਾਲੀ ਦਾ ਤਿਉਹਾਰ ਮਨਾਉਂਦਿਆਂ ਹੋਇਆਂ ਸਾਨੂੰ ਵਾਤਾਵਰਣ ਦਾ, ਆਲੇ ਦੁਆਲੇ ਦਾ, ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਵਾ ਕਿ ਇਹ ਖੁਸ਼ੀ ਜਿਹੜੀ ਆ, ਅਸੀਂ ਤੰਦਰੁਸਤ ਅਵਸਥਾ ਦੇ ਨਾਲ ਸਾਫ਼ ਸੁਥਰੇ ਵਾਤਾਵਰਣ ਦੇ ਵਿੱਚ ਅਸੀਂ ਇਸ ਖੁਸ਼ੀ ਨੂੰ ਜਿਹੜਾ ਲੋਕਾਂ ਦੇ ਨਾਲ ਸਾਂਝਾ ਕਰੀਏ। ਸਿੱਖ ਨੈਸ਼ਨਲ ਕਾਲਜ ਕਾਦੀਆਂ ਇਸ ਇਲਾਕੇ ਦੀ ਇੱਕ ਵਿਰਾਸਤੀ ਸਿੱਖਿਆ ਸੰਸਥਾ ਵਾ। ਉਚੇਰੀ ਸਿੱਖਿਆ ਪ੍ਰਦਾਨ ਕਰਦੀ ਇਹ ਸੰਸਥਾ ਪਿਛਲੇ ਪਚਾਸੀ ਸਾਲ ਤੋਂ ਇਸ ਇਲਾਕੇ ਦੇ ਵਿੱਚ ਵਿਚਰ ਰਹੀ ਆ। ਬੜੀ ਖੁਸ਼ੀ ਹੁੰਦੀ ਆ ਇਸ ਸੰਸਥਾ ਦੀਆਂ ਪ੍ਰਾਪਤੀਆਂ ਆਪਣੇ ਇਲਾਕੇ ਦੇ ਨਾਲ, ਆਪਣੇ ਲੋਕਾਂ ਦੇ ਨਾਲ, ਆਪਣੇ ਵਿਦਿਆਰਥੀਆਂ ਦੇ ਨਾਲ, ਵਿਦਿਆਰਥੀਆਂ ਦੇ ਸਤਿਕਾਰਤ ਮਾਪਿਆਂ ਦੇ ਨਾਲ ਸਾਂਝੀ ਕਰਦੇ ਆ, ਇੱਕ ਖੁਸ਼ੀ ਹੁੰਦੀ ਆ। ਇਸ ਸਾਲ ਕਾਲਜ ਦੀ ਕਬੱਡੀ ਤੇ ਵਾਲੀਬਾਲ ਦੀ ਟੀਮ ਨੇ ਅੰਤਰ ਕਾਲਜ ਯੂਨੀਵਰਸਿਟੀ ਮੁਕਾਬਲਿਆਂ ਦੇ ਵਿੱਚ ਪਹਿਲੀ ਪੋਜੀਸ਼ਨ ਹਾਸਲ ਕਰਕੇ ਚੈਂਪੀਅਨਸ਼ਿਪ ਜਿਹੜੀ ਟਰਾਫੀ ਆ, ਉਹ ਜਿੱਤੀ ਆ। ਤੋ ਇਹਨਾਂ ਵਿਦਿਆਰਥੀਆਂ ਦੇ ਵਿੱਚੋਂ ਬਹੁਤ ਸਾਰੇ ਵਿਦਿਆਰਥੀਆਂ ਦੀ ਚੋਣ ਅ, ਅੰਤਰ ਯੂਨੀਵਰਸਿਟੀ ਟੀਮ ਦੇ ਵਿੱਚ ਹੋਈ ਆ। ਇਹ ਕਾਲਜ ਖੇਡਾਂ ਦੇ ਖੇਤਰ 'ਚ, ਸੱਭਿਆਚਾਰ ਦੇ ਖੇਤਰ ਦੇ ਵਿੱਚ ਤੇ ਸਿੱਖਿਆ ਦੇ ਖੇਤਰ ਵਿੱਚ ਨਵੇਂ ਕੀਰਤੀਮਾਨ ਸਥਾਪਿਤ ਕਰ ਰਿਹਾ ਵਾ। ਤੋ ਮੈਂ ਇਸ ਸੰਸਥਾ ਦੇ ਪ੍ਰਬੰਧਕਾਂ ਵੱਲੋਂ, ਇਸ ਸੰਸਥਾ ਦੇ ਸਟਾਫ ਵੱਲੋਂ, ਵਿਦਿਆਰਥੀਆਂ ਵੱਲੋਂ ਆਪਣੀ ਸਮੁੱਚੀ ਲੁਕਾਈ ਨੂੰ, ਇਸ ਇਲਾਕੇ ਨੂੰ ਦੀਵਾਲੀ ਦੀਆਂ ਮੁਬਾਰਕਬਾਦ ਦਿੰਦਾ। ਧੰਨਵਾਦ।